ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਅੰਮ੍ਰਿਤਸਰ Verka milk plant ਦੇ ਲਾਗੋਂ ਲੰਘ ਰਹੇ ਸੀ, ਸੋਚਿਆ ਇੱਥੇ ਰੁਕ ਕੇ ਦੋ ਮਿੰਟ ਕੋਈ ਲੱਸੀ ਠੰਡਾ ਪੀ ਲਈਏ। ਇੱਥੇ ਬਹੁਤ ਸੋਹਣੀਆਂ ਤਸਵੀਰਾਂ, ਚਾਟੀ ਤੇ ਬੀਬੀ ਲੱਸੀ ਰਿੜਕ ਰਹੀ ਆ। ਇੱਥੇ ਮੱਝ ਦਾ ਇੱਕ ਬੁੱਤ ਬਣਾਇਆ, ਵੇਖਣ ਯੋਗ ਹੈ, ਹੂਬਹੂ ਹੀ ਮੱਝ ਹੈ। ਆ ਦੋ ਸਿੰਘ ਬੱਚੇ ਛੋਟੇ ਛੋਟੇ। ਜੰਗ ਦੇ ਮੈਦਾਨ ਦੀ ਤਿਆਰੀ ਵਿੱਚ, ਸਿੱਖੀ ਸਰੂਪ ਵਿੱਚ। ਬਹੁਤ ਵਧੀਆ। Verka milk plant Amritsar. ਵੇਰਕੇ ਦੇ ਬਣੇ ਪ੍ਰੋਡਕਟ, ਬੜੇ ਵਧੀਆ ਪ੍ਰੋਡਕਟ।